Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਇਜ਼ਰਾਈਲ ਹਮਾਸ ਦੀ ਸ਼ਾਂਤੀ ਦੇ ਲਈ ਜਿਹੜੀ ਸਹਿਮਤੀ ਹੋਈ ਹੈ, ਉਹਦੇ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਸ਼ਿਕਾਗੋ ਦੇ ਵਿੱਚ ਨੈਸ਼ਨਲ ਗਾਰਡ ਤਾਇਨਾਤ ਕਰ ਦਿੱਤੇ ਗਏ ਆ, ਬਹੁਤ ਲੰਬੇ ਸਮੇਂ ਤੋਂ ਰੌਲਾ ਰੱਪਾ ਪੈ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, FBI ਦੇ ਕੰਮ ਦੇ ਵਿੱਚ ਬਦਲਾਅ ਹੋਇਆ, ਉਹਨਾਂ ਨੂੰ ਪਹਿਲੇ ਕੰਮ ਨਾਲੋਂ ਹਟਾ ਕੇ ਕਹਿ ਲਓ ਦੂਜੇ ਕੰਮ ਤੇ ਲਾ ਦਿੱਤਾ ਗਿਆ ਤੇ ਪੈਂਟਾਗਨ ਵੱਲੋਂ 300 ਕਰਮਚਾਰੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਇਹ ਕਿਉਂ ਕੀਤੀ ਜਾ ਰਹੀ ਹੈ, ਇਹਦੇ ਬਾਰੇ ਗੱਲਬਾਤ। ਤੇ ਆਖਰ ਦੇ ਵਿੱਚ ਸਰਕਾਰ ਦੇ ਬੰਦ ਹੋਣ ਕਾਰਨ ਜਿਹੜਾ ਸਟੈਟਿਸਟਿਕਸ ਦਾ ਕੰਮ ਸੀ, ਅੰਕੜੇ ਇਕੱਠੇ ਕਰਨ ਦਾ ਕੰਮ ਸੀ, ਉਹਦੇ ਉੱਤੇ ਬਹੁਤ ਬੁਰਾ ਅਸਰ ਪੈ ਰਿਹਾ। ਸਭ ਤੋਂ ਪਹਿਲੀ ਗੱਲਬਾਤ ਇਜ਼ਰਾਈਲ ਹਮਾਸ ਦੇ ਸਬੰਧ ਦੇ ਵਿੱਚ ਹੋਇਆ ਕੀ ਆ ਇਸ ਵੇਲੇ ਇਜ਼ਰਾਈਲ ਤੇ ਹਮਾਸ ਲੱਗ ਇੱਦਾਂ ਰਿਹਾ ਆ ਕਿ ਇਹ ਪਹਿਲਾ ਫੇਜ਼ ਇਹਨਾਂ ਦਾ ਜਿਹਦੇ ਵਿੱਚ ਕਿ America ਨੇ ਵਿਚੋਲਗੀ ਕਰਕੇ ਦੋਹਾਂ ਦੀ ਸ਼ਾਂਤੀ ਕਰਾਉਣ ਦੀ ਗੱਲ ਕੀਤੀ ਸੀ, ਇਹ ਲਗਭਗ ਉਸ ਗੱਲ ਦੇ ਲਈ ਤੈਅ ਨੇ, ਸੀਜ਼ ਫਾਇਰ ਦੇ ਲਈ, ਜੰਗਬੰਦੀ ਦੇ ਲਈ ਤੇ ਜਿਹੜੀ ਲੜਾਈ ਆ ਉਹਨੂੰ ਰੋਕਣ ਦੇ ਲਈ। ਇਸ ਮਤਲਬ ਜਿਹੜਾ ਫੇਜ਼ ਆ ਜਾਂ ਜਿਹੜਾ ਇਹ ਹਿੱਸਾ ਆ, ਇਹਦੇ ਵਿੱਚ ਮੰਨਿਆ ਜਾ ਰਿਹਾ ਕਿ ਇਹ ਜਿਹੜੇ ਰਿਲੀਜ਼ ਕਰਨਗੇ, ਜਿਹੜੇ ਬੰਦੀ ਬਣਾਏ ਬੰਦੇ ਨੇ, ਮਤਲਬ ਸੀਜ਼ ਫਾਇਰ ਕਰਕੇ ਉਹਨਾਂ ਨੂੰ ਛੱਡ ਦੇਣਗੇ ਗਾਜ਼ਾ ਦੇ ਵਿੱਚ ਜਿਹੜੇ ਹੋਸਟੇਜ ਨੇ, ਖਾਸ ਤੌਰ ਦੇ ਉੱਤੇ ਇਜ਼ਰਾਈਲੀ ਹੋਸਟੇਜ ਜਿਹੜੇ ਬਹੁਤ ਸਾਰੇ ਮਾਰ ਦਿੱਤੇ ਗਏ, ਜਿਹੜੇ ਜਿਉਂਦੇ ਨੇ ਉਹਨਾਂ ਦੇ ਕੋਲ ਨੇ, ਡੀਲ ਦੇ ਤਹਿਤ ਉਹਨਾਂ ਨੂੰ ਛੱਡ ਦਿੱਤਾ ਜਾਊਗਾ। ਦੂਜਾ, ਜਿਹੜੀਆਂ ਫੌਜਾਂ ਨੇ ਉਹਨਾਂ ਨੂੰ ਹਟਾ ਲਿਆ ਜਾਊਗਾ। ਜਿਹੜੀ ਐਗਰੀਡ ਲਾਈਨ ਆ, ਜਿਸ ਲਾਈਨ ਦੇ ਉੱਤੇ ਸਹਿਮਤੀ ਹੋਈ ਆ, ਇਜ਼ਰਾਈਲ ਆਪਣੀਆਂ ਫੌਜਾਂ ਨੂੰ, ਉਹਨਾਂ ਨੂੰ ਟਰੂਪਸ ਨੂੰ ਪਿੱਛੇ ਲੈ ਜਾਊਗਾ ਉੱਥੋਂ, ਜਿਹੜੀ ਪਹਿਲਾਂ ਗਾਜ਼ਾ ਦੇ ਵਿੱਚ ਪੂਰਾ ਵਿਦਡਰਾਲ ਨਹੀਂ ਕਰੂਗਾ, ਸਾਰੀਆਂ ਫੌਜਾਂ ਨਹੀਂ ਹਟਾਉਣਗੀਆਂ, ਉਹਦੇ ਲਈ ਸਹਿਮਤੀ ਨਹੀਂ ਹੋਈ, ਪਰ ਇੱਕ ਹੱਦ ਦੇ ਉੱਤੇ ਜਾ ਕੇ ਜਿਹੜੀ ਲਾਈਨ ਆ ਉਹਦੇ ਤੋਂ ਉਹ ਪਿੱਛੇ ਚਲੇ ਜਾਣਗੇ। ਦੂਜਾ ਇਹ ਆ ਕਿ ਜਿਹੜੀ ਹਿਊਮੈਨੀਟੇਰੀਅਨ ਏਡ ਸੀਗੀ, ਉੱਥੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਸੀ, ਉਹਨੂੰ ਵਧਾਇਆ ਜਾਊਗਾ। ਉਹਦੇ ਵਿੱਚ ਫੂਡ ਵੀ ਸ਼ਾਮਲ ਆ, ਉਹਦੇ ਵਿੱਚ ਮੈਡੀਸਨ ਵੀ ਸ਼ਾਮਲ ਆ, ਉਹਦੇ ਵਿੱਚ ਸਪਲਾਈਜ਼ ਵੀ ਸ਼ਾਮਲ ਆ, ਉਹ ਸਾਰੀਆਂ ਦੀ ਗਿਣਤੀ ਜਿਹੜੀ ਵਧਾਈ ਜਾਊਗੀ ਤੇ ਉਹਦੇ ਨਾਲ ਜਿਹੜਾ ਲੋਕ ਕੁਦਰਤੀ ਆ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕੁਛ ਰਾਹਤ ਤਾਂ ਮਿਲੂਗੀ। ਇਹ ਡੀਲ ਉਦੋਂ ਇਫੈਕਟਿਵ ਹੋਣੀ ਆ ਜਦੋਂ ਜਿਹੜੀ ਇਜ਼ਰਾਈਲ ਦੀ ਕੈਬਨਿਟ ਆ ਅਫੀਸ਼ੀਅਲੀ ਇਹਨੂੰ ਅਪਰੂਵ ਕਰ ਦੂਗੀ, ਅਧਿਕਾਰਤ ਤੌਰ ਦੇ ਉੱਤੇ ਅਪਰੂਵ ਕਰਨ ਤੋਂ ਬਾਅਦ। ਹੁਣ ਇਹ ਸਾਰੇ ਕੁਝ ਦੇ ਵਿੱਚ ਅਨਸਰਟਨਟੀਜ਼ ਨੇ, ਨਿਸ਼ਚਿਤਤਾਵਾਂ ਨੇ, ਯਕੀਨ ਨਹੀਂ ਲੋਕਾਂ ਨੂੰ ਵੀ ਰੁਕ ਜਾਊਗਾ, ਕਿਉਂਕਿ ਹਜੇ ਤੱਕ ਕੋਈ ਉਹਦੀਆਂ ਡਿਟੇਲਸ ਨਹੀਂ ਸਾਹਮਣੇ ਆਈਆਂ। ਤੇ ਦੂਜਾ ਇਹ ਆ ਵੀ ਜੇ ਇਹ ਹਟ ਵੀ ਗਿਆ, ਸਾਰਾ ਕੁਝ ਹੋ ਗਿਆ, ਤਾਂ ਗਾਜ਼ਾ ਨੂੰ ਗਵਰਨ ਕਿਹਨੇ ਕਰਨਾ, ਕਿੱਦਾਂ ਕਰਨਾ, ਜਿਹੜਾ ਹਮਾਸ ਆ ਉਹਨੂੰ ਡਿਸਆਰਮ ਕਿੱਦਾਂ ਕਰਨਾ, ਇਹਦਾ ਅਗਲਾ ਫੇਜ਼ ਜਿਹੜਾ ਪਲਾਨ ਦਾ ਹੈਗਾ ਉਹ ਕਿੱਦਾਂ ਕੰਮ ਕਰੂਗਾ। ਹੁਣ ਇਹਦੀ ਮਹੱਤਤਾ ਕਿਉਂ ਆ ਜਾਂ ਸਿਗਨੀਫੀਕੈਂਟ ਕਿਉਂ ਆ? ਇਸ ਕਰਕੇ ਕਿ ਇਹ ਸਭ ਤੋਂ ਵੱਡਾ ਬ੍ਰੇਕ ਥਰੂ ਆ ਪਿਛਲੇ 2 ਸਾਲਾਂ ਦੇ ਕਨਫਲਿਕਟ ਦੇ ਵਿੱਚ। ਪਹਿਲੀ ਵਾਰ ਆ ਕਿ ਐਡੀ ਵੱਡੀ ਗੱਲਬਾਤ ਹੋਈ, America ਨੇ ਵਿੱਚ ਪੈ ਕੇ ਇਹ ਲੜਾਈ ਖਤਮ ਕਰਾਈ ਆ ਜਾਂ ਉਹਨੂੰ ਖਤਮ ਕਰਾਉਣ ਦਾ ਯਤਨ ਕੀਤਾ ਜਾ ਰਿਹਾ। ਇਹਦਾ ਰਿਐਕਸ਼ਨ ਰਲਿਆ ਮਿਲਿਆ ਜਿਹਾ ਸਾਰੇ ਪਾਸਿਆਂ ਤੋਂ ਆ ਰਿਹਾ। ਲੋਕ ਹਜੇ ਵੀ ਆਸਵੰਦ ਨੇ ਇਸ ਗੱਲ ਦੇ ਲਈ ਕਿ ਇਜ਼ਰਾਈਲ ਜਿਹੜਾ ਆ ਤੇ ਗਾਜ਼ਾ ਇਹਨਾਂ ਨੇ ਸੈਲੀਬ੍ਰੇਟ ਕੀਤਾ ਇਹ ਸਾਰੇ ਕੁਝ ਨੂੰ, ਤੇ ਪਰ ਲੋਕਾਂ ਦੇ ਵਿੱਚ ਹਜੇ ਵੀ ਮਨ ਦੇ ਵਿੱਚ ਜਿਹੜੀ ਆਸ਼ੰਕਾ ਹੈਗੀ ਆ ਵੀ ਕਿਤੇ ਨਾ ਕਿਤੇ ਇਹ ਗੱਲਬਾਤ ਨਿਬੜੂਗੀ ਜਾਂ ਇਹ ਇੱਥੇ ਕੁ ਗੱਲਬਾਤ ਸਾਰੀ ਕੁਝ ਰਹਿ ਜੂਗੀ। ਹੁਣ ਇਹ ਆ ਵੀ ਕਦੋਂ ਇਹ ਛੱਡੇ ਜਾਣੇ ਆ, ਜਿਹੜੀ ਅਗਲਾ ਸਟੈਪ ਇਹ ਨਹੀਂ ਲੋਕਾਂ ਨੂੰ ਸਪਸ਼ਟ ਆ ਰਿਹਾ ਜਾਂ ਪਤਾ ਇਹ ਨਹੀਂ ਆ ਕਿ ਜਿਹੜੇ ਉਹ ਹੋਸਟੇਜ ਨੇ ਉਹਨਾਂ ਨੂੰ ਛੱਡਣਾ ਕਦੋਂ ਆ। ਦੂਜਾ, ਅਸਲ ਦੇ ਵਿੱਚ ਇਜ਼ਰਾਈਲ ਵਿਦਡਰਾ ਕਰਨਾ ਚਾਹੁੰਦਾ ਉੱਥੋਂ ਜਿਹੜਾ ਐਗਰੀਡ ਲਾਈਨ ਦੇ ਉੱਤੇ, ਜਾਂ ਅਗਲਾ ਫੇਜ਼ ਜਿਹੜਾ ਹੈਗਾ ਇਹ ਸ਼ਾਂਤੀ ਵਾਰਤਾ ਦਾ, ਉਹਦੇ ਉੱਤੇ ਨੈਗੋਸ਼ੀਏਸ਼ਨ ਕਿੱਦਾਂ ਹੋਊਗੀ। ਇਹਦੇ ਵਿੱਚ ਜਿਹੜੇ ਮੀਡੀਏਟਰ ਨੇ, ਹੁਣ ਇਹਦੇ 'ਚ America ਵੀ ਮੀਡੀਏਟਰ ਆ, ਇਜਿਪਟ ਵੀ ਆ, ਕਤਰ ਵੀ ਆ, ਟਰਕੀ ਵੀ ਆ, ਉਹਨਾਂ ਦਾ ਰੋਲ ਕੀ ਹੋਊਗਾ? ਜਾਂ ਦੂਜੀ ਗੱਲ ਹੈਗੀ ਆ ਕਿ ਗਾਜ਼ਾ ਨੂੰ ਲੜਾਈ ਖਤਮ ਹੋ ਗਈ, ਉਸ ਤੋਂ ਬਾਅਦ ਸਰਕਾਰ ਉੱਥੇ ਕਿੱਦਾਂ ਦੀ ਹੋਣੀ ਹੈ ਸਾਰੀ। ਬਹੁਤ ਲੰਬਾ ਕਨਫਲਿਕਟ ਅਸੀਂ ਸਾਰੇ ਜਾਣਦੇ ਹਾਂ। ਇਜ਼ਰਾਈਲ ਇੱਕ ਦੇਸ਼ ਆ, ਹਮਾਸ ਇੱਕ ਗਰੁੱਪ ਆ, ਇਹਨਾਂ ਦਾ ਗਾਜ਼ਾ ਦੇ ਉੱਤੇ ਕੰਟਰੋਲ ਨੂੰ ਲੈ ਕੇ ਰੌਲਾ ਆ। ਗਾਜ਼ਾ ਇੱਕ ਛੋਟਾ ਜਿਹਾ ਇਲਾਕਾ ਆ ਇਜ਼ਰਾਈਲ ਦੇ ਬਿਲਕੁਲ ਨਾਲ ਲੱਗਦਾ। ਜਿਹੜੇ ਹਮਾਸ ਆ, ਇਹ ਇੱਕ ਫਲਸਤੀਨੀਅਨ ਗਰੁੱਪ ਆ ਜਿਹੜਾ ਇਹ ਕਹਿੰਦਾ ਆ ਕਿ ਅਸੀਂ ਆਪਣੇ ਫਲਸਤੀਨੀਅਨ ਰਾਈਟਸ ਦੇ ਲਈ, ਫਲਸਤੀਨੀ ਲੋਕਾਂ ਦੇ ਹੱਕਾਂ ਦੇ ਲਈ ਲੜ ਰਹੇ ਆ, ਪਰ ਇਹਨੂੰ ਇੱਕ ਟੈਰਰਿਸਟ ਗਰੁੱਪ ਵੀ ਦੇਖਿਆ ਜਾ ਰਿਹਾ America ਵੱਲੋਂ ਵੀ, ਇਜ਼ਰਾਈਲ ਵੱਲੋਂ ਵੀ ਤੇ ਦੂਜਿਆਂ ਵੱਲੋਂ ਵੀ। ਅਸਲ ਦੇ ਵਿੱਚ ਬਹੁਤ ਲੰਬਾ ਸਮਾਂ ਪਹਿਲਾਂ ਜਦੋਂ ਅਸੀਂ ਦੇਖਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਤਣਾਅ ਸੀਗਾ ਕਿ ਜਿਹੜੀ ਜ਼ਮੀਨ ਆ ਇਜ਼ਰਾਈਲ ਤੇ ਫਲਸਤੀਨ ਦੀ, ਇਹ ਕਿਹਦੀ ਆ? ਦੋਵੇਂ ਗਰੁੱਪ ਕਹਿੰਦੇ ਆ ਕਿ ਸਾਡੀ ਆ। ਪਿਛਲੇ ਸਮੇਂ ਦੇ ਵਿੱਚ ਆਹ ਜਿਹੜੀ ਹੁਣ ਅਸਲ ਦੇ ਵਿੱਚ ਆਹ ਸਾਰੀ ਲੜਾਈ ਸ਼ੁਰੂ ਹੋਈ ਆ ਅਕਤੂਬਰ 2023 ਦੇ ਵਿੱਚ, ਹਮਾਸ ਦੇ ਜਿਹੜੇ ਫਾਈਟਰ ਸੀਗੇ ਉਹਨਾਂ ਨੇ ਇਜ਼ਰਾਈਲ ਦੇ ਉੱਤੇ ਹਮਲਾ ਕਰ ਦਿੱਤਾ, ਲਗਭਗ 1200 ਲੋਕਾਂ ਨੂੰ ਮਾਰ ਦਿੱਤਾ ਤੇ ਬੰਦੀ ਬਣਾ ਲਿਆ। ਹੁਣ ਇਜ਼ਰਾਈਲ ਨੇ ਇਹਦੇ ਤੋਂ ਬਾਅਦ ਕੀ ਕੀਤਾ ਕਿ ਉਹਨਾਂ ਨੇ ਏਅਰ ਸਟ੍ਰਾਈਕ ਲਾਂਚ ਕਰ ਦਿੱਤੀ, ਜ਼ਮੀਨ ਦੇ ਉੱਤੇ ਲੜਾਈ ਸ਼ੁਰੂ ਹੋ ਗਈ ਤੇ ਸਾਰਾ ਹਮਾਸ ਤਬਾਹ ਕਰ ਦਿੱਤਾ ਤੇ ਆਪਣੇ ਜਿਹੜੇ ਉਹ ਸੀਗਾ ਸਾਰਾ ਕੁਝ ਵਾਪਸ ਲੈ ਲਿਆ। ਹੁਣ ਉਹਦੇ ਤੋਂ ਬਾਅਦ ਜਿਹੜੀ ਜਿਸ ਕਿਸਮ ਦੀ ਲੜਾਈ ਹੋਈ, ਜਿੰਨੀਆਂ ਬਿਲਡਿੰਗ, ਜਿੰਨੇ ਘਰ ਉੱਥੇ ਤਬਾਹ ਹੋਏ ਆ, ਹਜ਼ਾਰਾਂ ਹੀ ਜਿਹੜੇ ਫਲਸਤੀਨੀਅਨ ਨੇ ਉਹਨਾਂ ਨੂੰ ਮਾਰ ਦਿੱਤਾ ਗਿਆ ਜਾਂ ਜ਼ਖਮੀ ਕਰ ਦਿੱਤਾ ਗਿਆ, ਬਹੁਤ ਸਾਰਿਆਂ ਦੇ ਘਰ ਚਲੇ ਗਏ। ਹੁਣ ਇਹਨੂੰ ਰੋਕਣਾ ਬਹੁਤ ਔਖਾ ਆ। ਦੋਵੇਂ ਜਿਹੜੀਆਂ ਧਿਰਾਂ ਨੇ ਅਸਲ ਦੇ ਵਿੱਚ ਇੱਕ ਦੂਜੇ ਦੇ ਉੱਤੇ ਦੋਸ਼ ਕਰ ਰਹੀਆਂ, ਦੂਜੇ ਨੂੰ ਬਲੇਮ ਕਰ ਰਹੀਆਂ, ਕਿਉਂਕਿ ਇੱਕ ਬਹੁਤ ਡੂੰਘਾ ਅਵਿਸ਼ਵਾਸ ਆ, ਮਿਸਟਰਸਟ ਆ ਦੋਵਾਂ ਦੇ ਵਿੱਚ, ਇੰਨੇ ਸਾਲਾਂ ਦੇ ਵਿੱਚ ਬਣ ਗਿਆ, ਕੋਈ ਵੀ ਕਿਸੇ ਤੇ ਯਕੀਨ ਕਰਨ ਨੂੰ ਤਿਆਰ ਨਹੀਂ। ਔਰ ਪਰ ਰੌਲਾ ਇਹ ਆ, ਜਿਹੜੇ ਆਰਡੀਨਰੀ ਸਿਵਿਲੀਅਨ ਨੇ, ਜਿਹੜੇ ਦੋਵਾਂ ਸਾਈਡਸ ਦੇ ਉੱਤੇ ਆਮ ਲੋਕ ਨੇ, ਉਹ ਇਹਦੇ ਵਿੱਚ ਮਾਰੇ ਜਾ ਰਹੇ ਆ। ਕੁਝ ਦੇਸ਼ ਇਜ਼ਰਾਈਲ ਦੀ ਸਪੋਰਟ ਕਰਦੇ ਆ, ਉਹ ਇਹ ਕਹਿੰਦੇ ਆ ਕਿ ਇਹਨਾਂ ਨੂੰ ਡਿਫੈਂਡ ਕਰਨਾ ਚਾਹੀਦਾ, ਇਜ਼ਰਾਈਲ ਨੂੰ ਜਿਸੇ ਤਰ੍ਹਾਂ ਵੀ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ। ਦੂਜੇ ਫਲਸਤੀਨ ਦੀ ਸਪੋਰਟ ਕਰਦੇ, ਉਹ ਕਹਿੰਦੇ ਵੀ ਜਿਹੜੇ ਗਾਜ਼ਾ ਦੇ ਲੋਕ ਆ ਉਹਨਾਂ ਦੇ ਉੱਤੇ ਨਜਾਇਜ਼ ਧੱਕਾ ਹੋ ਰਿਹਾ ਹੈ। ਸੋ ਹੁਣ ਸੀਜ਼ ਫਾਇਰ ਦੀ ਜੇ ਗੱਲ ਚੱਲੀ ਆ ਤੇ ਅਸੀਂ ਆਸ ਕਰਦੇ ਹਾਂ ਕਿ ਦੁਨੀਆ ਦੇ ਵਿੱਚ ਜਿਹੜਾ America ਕੋਸ਼ਿਸ਼ ਕਰ ਰਿਹਾ ਕਿ ਅਸੀਂ ਸ਼ਾਂਤੀ ਬਣਾਉਣੀ ਹੈ, ਉਹ ਕੋਸ਼ਿਸ਼ ਸਫਲ ਹੋਵੇ ਤੇ ਇਹ ਲੜਾਈ ਰੁਕ ਜਾਵੇ।
ਅਗਲੀ ਗੱਲਬਾਤ ਸ਼ਿਕਾਗੋ ਦੀ ਆ। America ਦੇ ਵਿੱਚ ਜਿਹੜੀ ਫੌਜ ਦਾ ਮਾਮਲਾ ਆ, ਉਹ ਬਹੁਤ ਚਰਚਾ ਦੇ ਵਿੱਚ ਆ ਕਿ ਕਿਹੜੇ ਸ਼ਹਿਰ ਦੇ ਵਿੱਚ ਫੌਜ ਲਾਉਣੀ ਆ ਜਾਂ ਜਿਹੜੇ ਟਰੂਪਸ ਆ ਉਹ ਲਾਉਣੇ ਆ। ਪ੍ਰੈਜ਼ੀਡੈਂਟ ਟਰੰਪ ਖਾਸ ਤੌਰ ਦੇ ਉੱਤੇ ਇਹਦੇ ਉੱਤੇ ਚਰਚਾ ਕਰ ਰਹੇ ਆ। ਹੁਣ ਜਿਹੜਾ ਲੇਟੈਸਟ ਮੂਵ ਇਹ ਆ ਕਿ ਰਾਸ਼ਟਰਪਤੀ ਟਰੰਪ ਨੇ ਟੈਕਸਸ ਨੈਸ਼ਨਲ ਗਾਰਡ ਟਰੂਪਸ ਜਿਹੜੇ ਟੈਕਸਸ ਦੇ ਨੇ ਤੇ ਇਲੀਨੋਇਸ ਦੇ ਗਾਰਡ ਟਰੂਪਸ ਨੇ, ਟੈਕਸਸ ਤੇ ਇਲੀਨੋਇਸ ਦੇ ਤੇ ਗਾਰਡ ਟਰੂਪਸ ਨੂੰ, ਇਹਨਾਂ ਦੀਆਂ ਫੌਜਾਂ ਨੂੰ ਸ਼ਿਕਾਗੋ ਭੇਜ ਦਿੱਤਾ 60 ਦਿਨ ਦੇ ਮਿਸ਼ਨ ਦੇ ਉੱਤੇ। ਪਰਪਸ ਕੀ ਆ ਇਸ ਮਿਸ਼ਨ ਦਾ? ਪਰਪਸ ਇਹ ਆ ਕਿ ਉੱਥੇ ਜਾ ਕੇ ਤੁਸੀਂ ਜਿਹੜੀਆਂ ਫੈਡਰਲ ਬਿਲਡਿੰਗਾਂ ਨੇ, ਫੈਡਰਲ ਆਫਿਸਸ ਨੇ, ਬਿਲਡਿੰਗਸ ਨੇ, ਜਾਂ ਬਹੁਤ ਸਾਰੇ ICE, Immigration and Custom Enforcement ਦੇ ਆਫਿਸਸ ਨੇ ਜਾਂ ਦੂਜੀਆਂ America ਦੇ ਸਰਕਾਰੀ ਵਰਕਰ ਨੇ, ਉਹਨਾਂ ਨੂੰ ਬਚਾਓ। ਸ਼ਿਕਾਗੋ ਦੇ ਵਿੱਚ ਉਹਨਾਂ ਨੂੰ ਬਚਾਉਣ ਦੇ ਲਈ ਇਹ ਜਿਹੜੇ ਟਰੂਪਸ ਨੇ ਇਲੀਨੋਇਸ ਤੋਂ ਤੇ ਟੈਕਸਸ ਤੋਂ, ਦੋਵਾਂ ਥਾਵਾਂ ਦੇ ਉੱਤੋਂ ਉੱਥੇ ਭੇਜ ਦਿੱਤੇ ਤੇ ਇਸ ਗੱਲ ਦੇ ਉੱਤੇ ਰੌਲਾ ਪੈ ਗਿਆ। ਇਲੀਨੋਇਸ ਦੇ ਗਵਰਨਰ ਜਿਹੜੇ ਨੇ ਜੇਬੀ ਪ੍ਰਿਟਜ਼ਕਰ, ਉਹ ਡੈਮੋਕ੍ਰੈਟ ਨੇ। ਉਹਨਾਂ ਨੇ ਇਸ ਚੀਜ਼ ਨੂੰ ਅਪਰੂਵ ਨਹੀਂ ਕੀਤਾ। ਉਹ ਕਹਿੰਦੇ ਮੈਂ ਇਸ ਗੱਲ ਦੀ ਆਗਿਆ ਨਹੀਂ ਦਿੰਦਾ, ਇਹ ਸਿੱਧੀ ਸਿੱਧੀ ਦਖਲਅੰਦਾਜ਼ੀ ਆ ਇਹ। ਦੂਜਾ, ਇਹ ਡਿਸੀਜਨ ਬੜਾ ਹਟਵਾਂ ਆ, ਅਨਯੂਜੂਅਲ ਆ। ਆਮ ਤੌਰ ਤੇ ਇਦਾਂ ਹੁੰਦਾ ਨਹੀਂ। ਬਹੁਤ ਰੇਅਰ ਆ ਕਿ ਜਿਹੜੇ ਟਰੂਪਸ ਨੇ ਉਹ ਇੱਕ ਸਟੇਟ ਤੋਂ, ਮਤਲਬ ਟੈਕਸਸ ਤੋਂ ਦੂਜੀ ਸਟੇਟ ਜਿੱਦਾਂ ਇਲੀਨੋਇਸ, ਉੱਥੇ ਆਪਣੇ ਜਿਹੜੇ ਸ਼ਿਕਾਗੋ ਦੇ ਵਿੱਚ ਆ, ਉੱਥੇ ਉਹ ਭੇਜ ਦਿੱਤੇ ਜਾਣ ਵੀ ਉੱਥੇ। ਇਹ ਪਹਿਲਾਂ ਆਮ ਤੌਰ ਦੇ ਉੱਤੇ ਨਹੀਂ ਹੁੰਦਾ, ਅਨਯੂਜੂਅਲ ਮੂਵ ਆ ਇਹ, ਘੱਟ ਹੁੰਦਾ ਇਦਾਂ। ਭੇਜ ਦਿੱਤੇ ਜਾ ਸਕਦੇ ਆ ਪਰ ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ। ਇਹਦੇ ਨਾਲ ਕਾਨੂੰਨੀ ਅੜਚਣ ਵੀ ਪਈ ਆ ਇਸ ਵੇਲੇ, ਰਾਜਨੀਤਿਕ ਤਣਾਅ ਵੀ ਪੈਦਾ ਹੋਇਆ। ਰਾਸ਼ਟਰਪਤੀ ਟਰੰਪ ਇਸ ਗੱਲ ਦੀ ਜਸਟੀਫਿਕੇਸ਼ਨ ਇਹ ਦੇ ਰਹੇ ਆ, ਉਹ ਕਹਿੰਦੇ ਅਸਲ ਦੇ ਵਿੱਚ ਅਸੀਂ ਕ੍ਰਾਈਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਫਾਰ ਲੈਫਟ ਐਕਟਿਵਿਸਟ ਨੇ, ਖੱਬੇ ਪੱਖੀ ਉੱਥੋਂ ਦੇ ਕਾਰਕੁਨ ਨੇ, ਇਹਨਾਂ ਸ਼ਹਿਰਾਂ ਦੇ ਵਿੱਚ, ਜਿੱਦਾਂ ਸ਼ਿਕਾਗੋ ਆ ਜਾਂ ਪੋਰਟਲੈਂਡ ਆ, ਇਹਨਾਂ ਦੇ ਵਿੱਚ ਉਹ ਕਹਿ ਰਹੇ ਆ ਕਿ ਇੱਥੋਂ ਤੱਕ ਕਿ ਉਹ ਐਂਟੀਫਾ, ਇੱਕ ਟੈਰਰਿਸਟ ਗਰੁੱਪ ਨੂੰ ਵੀ ਕਹਿ ਰਹੇ ਆ। ਹੁਣ ਜਿਹੜਾ ਖਤਰਾ ਇਹ ਆ ਕਿ ਜਿਹੜੇ ਲੋਕਲ ਲੀਡਰ ਨੇ ਉਹ ਕਹਿ ਰਹੇ ਆ, ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਸ਼ਿਕਾਗੋ ਦੇ ਮੇਅਰ ਤੇ ਗਵਰਨਰ ਅਸਲ ਦੇ ਵਿੱਚ ਇਹਨਾਂ ਨੂੰ ਜੇਲ੍ਹ 'ਚ ਸਿੱਟ ਦੇਣਾ ਚਾਹੀਦਾ। ਅਸਲ ਦੇ ਵਿੱਚ ਇਹ ਕਿਉਂ ਸਿੱਟ ਦੇਣਾ ਚਾਹੀਦਾ? ਕਿਉਂਕਿ ਆਈਸ ਦੇ ਆਫਿਸਸ ਨੂੰ ਪ੍ਰੋਟੈਕਟ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ। ਗਵਰਨਰ ਦਾ ਰਿਸਪੌਂਸ ਇਹਦੇ ਉੱਤੇ ਕੀ ਆ? ਜਿਹੜੇ ਪ੍ਰਿਟਜ਼ਕਰ ਆ, ਉਹਨਾਂ ਨੇ ਇਹ ਕਿਹਾ ਕਿ ਟਰੰਪ ਨੇ ਜਿਹੜੇ ਸੰਵਿਧਾਨ ਦੀ ਉਲੰਘਣਾ ਕੀਤੀ ਆ ਤੇ ਇਹਨਾਂ ਸ਼ਹਿਰਾਂ ਨੂੰ, ਇਹਨਾਂ ਦਾ ਫੌਜੀਕਰਨ ਕਰ ਦਿੱਤਾ ਇਹਨਾਂ ਸ਼ਹਿਰਾਂ ਦਾ। ਕਿਉਂ? ਕਿਉਂਕਿ ਅਗਲੇ ਸਾਲ ਮਿਡ ਟਰਮ ਇਲੈਕਸ਼ਨ ਆ ਰਹੀ ਆ। ਮਿਡ ਟਰਮ ਇਲੈਕਸ਼ਨ ਦੇ ਵਿੱਚ ਰਾਸ਼ਟਰਪਤੀ ਤਾਂ ਨਹੀਂ ਬਦਲਿਆ ਜਾ ਸਕਦਾ, ਨਾ ਚੁਣਿਆ ਜਾ ਸਕਦਾ, ਪਰ ਸਾਰੇ ਦਾ ਸਾਰਾ ਹਾਊਸ ਆਫ ਰਿਪਰੈਜ਼ੈਂਟੇਟਿਵ ਦੀਆਂ ਵੋਟਾਂ 435 ਦੀਆਂ ਦੁਬਾਰਾ ਪੈਂਦੀਆਂ, ਉਹ ਸਾਰਾ ਬਦਲਿਆ ਜਾ ਸਕਦਾ ਜਾਂ ਇੱਕ ਉਧਰ ਉਧਰ ਹੋ ਸਕਦਾ। ਸੈਨੇਟ ਦੇ ਇੱਕ ਤਿਹਾਈ ਲੋਕਾਂ ਦੀਆਂ ਵੋਟਾਂ ਦੁਬਾਰਾ ਪੈਣੀਆਂ, 100 ਆ 33 ਦੀਆਂ ਲਗਭਗ ਵੋਟਾਂ ਪੈਣੀਆਂ 26 ਦੇ ਵਿੱਚ ਵੀ। ਉਹਦੇ ਕਰਕੇ ਇਹ ਕੀਤਾ ਜਾ ਰਿਹਾ ਹੈ। ਦੂਜਾ, ਇਲੀਨੋਇਸ ਤੇ ਸ਼ਿਕਾਗੋ ਨੇ ਲਾਸੂਟ ਫਾਈਲ ਕੀਤੇ ਆ ਇਹ ਕਹਿ ਕੇ ਕਿ ਇਹ ਜਿਹੜਾ ਇੱਥੇ ਫੌਜ ਦਾ ਲਾਉਣਾ ਗੈਰ ਕਾਨੂੰਨੀ ਆ ਤੇ ਇੱਥੇ ਜਿੰਨਾ ਚਿਰ ਅਸੀਂ ਨਹੀਂ ਕਹਿੰਦੇ, ਓਨਾ ਚਿਰ ਨਹੀਂ ਲਾਏ ਜਾ ਸਕਦੇ। ਹੁਣ ਦੂਜੇ ਪਾਸੇ ਇਹ ਹੈਗਾ ਕਿ ਵੀਕਐਂਡ ਦੇ ਉੱਤੇ ਕਈ ਸੈਂਕੜੇ ਪ੍ਰਦਰਸ਼ਨ ਹੋਏ ਆ ਸ਼ਿਕਾਗੋ ਦੇ ਵਿੱਚ, ਇਹਨਾਂ ਦੇ ਲਾਉਣ ਦੇ ਵਿਰੋਧ ਦੇ ਵਿੱਚ ਲੈ ਕੇ ਕਲੈਸ਼ ਹੋਏ ਆ। ਇਹਨਾਂ ਦੇ ਵਿੱਚ ਇੱਕ ਔਰਤ ਨੂੰ ਗੋਲੀ ਲੱਗੀ ਆ। ਫੈਡਰਲ ਜੱਜ ਇਲੀਨੋਇਸ ਦੇ ਵਿੱਚ ਅਸਲ ਦੇ ਵਿੱਚ ਲਾਸੂਟ ਹੈਂਡਲ ਵੀ ਕਰ ਰਹੇ ਆ ਤੇ ਅਗਲੀ ਕੋਰਟ ਹੀਅਰਿੰਗ ਇਹਦੀ ਜਿਹੜੀ ਆਹ ਹੈਗੀ ਆ ਅੱਜ ਸ਼ਾਮ ਨੂੰ, ਤੇ ਜਿਹਦੇ ਵਿੱਚ ਫੈਸਲਾ ਹੋਣਾ ਕਿ ਜੀ ਡਿਪਲੋਇਮੈਂਟ ਨੂੰ ਰੋਕਿਆ ਜਾਣਾ ਕਿ ਨਹੀਂ। America ਦੇ ਵਿੱਚ ਇਸ ਵੇਲੇ ਬਹੁਤ ਵੱਡਾ ਇੱਕ ਤਰ੍ਹਾਂ ਦਾ ਸੰਕਟ ਇਹ ਚੱਲ ਰਿਹਾ। ਅਗਲੀ ਗੱਲਬਾਤ FBI ਦੇ ਕੰਮਕਾਰ ਬਾਰੇ। FBI ਦਾ ਕੰਮਕਾਰ ਆਪਾਂ ਸਾਰੇ ਜਾਣਦੇ ਹਾਂ ਜਿਹੜਾ ਹੁੰਦਾ, ਪਰ ਇਸ ਵੇਲੇ ਲਗਭਗ 1/4 ਜਿਹੜੇ FBI ਦੇ ਏਜੰਟਸ ਨੇ, ਮਤਲਬ 13,000 ਦੇ ਵਿੱਚੋਂ ਲਗਭਗ 3000, ਉਹ ਇਸ ਵੇਲੇ ਬੇਸਿਕਲੀ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਉੱਤੇ ਕੰਮ ਕਰ ਰਹੇ ਆ। FBI ਦੇ ਬਹੁਤ ਸਾਰੇ ਕੰਮ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਇਮੀਗ੍ਰੇਸ਼ਨ ਐਨਫੋਰਸਮੈਂਟ ਦੀ ਮਦਦ ਕਰਨਾ ਵੀ ਹੋ ਸਕਦਾ, ਪਰ 13,000 ਦੇ ਵਿੱਚੋਂ 3000 ਵਰਕਰ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਉੱਤੇ ਲੱਗ ਜਾਵੇ, ਇਹ ਬਹੁਤ ਜ਼ਿਆਦਾ ਆ। ਤੇ ਹੁਣ ਜਿਹੜੀ ਯੂਜੂਅਲ ਜੌਬ ਆ ਉਹਨਾਂ ਦੀ, ਜਿਹੜਾ ਆਮ ਕੰਮ ਉਹਨਾਂ ਨੇ ਕਰਨਾ ਸੀ, ਉਹ ਕੌਣ ਕਰ ਰਿਹਾ? ਕਈ ਸ਼ਹਿਰਾਂ ਦੇ ਵਿੱਚ ਤਾਂ ਇਹ ਉਹ ਤੋਂ ਵੀ ਜ਼ਿਆਦਾ ਹੈ। ਜਿਵੇਂ ਵੱਡੇ ਸ਼ਹਿਰ ਆ, ਨਿਊਯਾਰਕ ਆ, ਲਾਸ ਐਂਜਲਸ ਆ ਜਾਂ ਸ਼ਿਕਾਗੋ ਆ, ਇੱਥੇ 40% ਦੇ ਕਰੀਬ ਜਿਹੜੇ ਏਜੰਟਸ ਨੇ ਖਾਸ ਤੌਰ ਦੇ ਉੱਤੇ ਇਮੀਗ੍ਰੇਸ਼ਨ ਨਾਲ ਰਿਲੇਟਡ ਕੰਮਾਂ ਕਾਰਾਂ ਦੇ ਉੱਤੇ ਲੱਗੇ ਆ FBI ਦੇ। FBI ice ਦੀ ਹੈਲਪ ਕਰ ਰਹੀ ਹੈ ਇਸ ਵੇਲੇ। ਆਈਸ ਯਾਨੀ ਕਿ ਜਿਹੜੀ ਆਪਣੇ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਵਾਲੇ ਆ। ਹੁਣ ਇਹਦੇ ਵਿੱਚ ਕੀ ਆ, FBI agents ਅਸਲ ਦੇ ਵਿੱਚ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਦੇ ਨਾਲ ਰਲ ਕੇ ਕੰਮ ਕਰ ਰਹੇ ਆ, ਲੋਕਾਂ ਨੂੰ ਅਰੈਸਟ ਕਰ ਰਹੇ ਆ, ਉਹਨਾਂ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤੌਰ ਤੇ America ਦੇ ਵਿੱਚ ਰਹਿ ਰਹੇ ਆ। ਹੁਣ ਜਦੋਂ ਇਹ ਸਾਰੇ ਇਮੀਗ੍ਰੇਸ਼ਨ ਵਾਲੇ ਕੰਮ ਦੇ ਉੱਤੇ ਲੱਗ ਗਏ, ਦੂਜੇ ਕੰਮਾਂ ਦੇ ਲਈ ਇਹਨਾਂ ਕੋਲੇ ਸਮਾਂ ਹੈ ਨਹੀਂ। ਦੂਜੇ ਕੰਮ ਕਿਹੜੇ ਹੁੰਦੇ ਆ? ਕਿਉਂਕਿ ਬਹੁਤ ਥੋੜ੍ਹੇ ਏਜੰਟ ਰਹਿ ਜਾਂਦੇ ਆ ਜਿਹੜੇ ਸਾਈਬਰ ਕ੍ਰਾਈਮ ਤੇ ਕੰਮ ਕਰ ਰਹੇ ਆ, ਕਿਉਂਕਿ ਸਾਈਬਰ ਕ੍ਰਾਈਮ ਜਿਹੜਾ ਇਹ ਵੀ ਸਾਈਬਰ ਥ੍ਰੈਟ ਵੀ ਬਹੁਤ ਵੱਡਾ ਆ। ਉਹ ਕੌਣ ਕੌਣ ਨੇ, ਉਹਨਾਂ ਨੂੰ ਕਿੱਥੋਂ ਕਿੱਥੋਂ ਲੱਭਣਾ, ਇਹ ਵੀ FBI ਦਾ ਕੰਮ ਆ। ਅੱਤਵਾਦੀਆਂ ਦੇ ਨਾਲ ਲੜਨਾ ਵੀ FBI ਦਾ ਕੰਮ ਆ। ਕਿਹੜਾ ਟੈਰਰਿਸਟ ਕਿੱਥੋਂ ਆ ਰਿਹਾ, ਕੀ ਕਰਨਾ, ਕਿੱਥੇ ਪਲੈਨਿੰਗ ਕਰ ਰਿਹਾ, ਉਹਨੂੰ ਖਤਮ ਕਿੱਦਾਂ ਕਰਨਾ, ਇਹ ਕੰਮ ਵੀ FBI ਦਾ ਆ। ਦੂਜਾ ਜਿਹੜੀ ਡਰੱਗ ਟ੍ਰੈਫਿਕਿੰਗ ਆ, FBI ਦਾ ਬਹੁਤ ਵੱਡਾ ਕੰਮ ਉਹਦੇ ਵਿੱਚ ਆ। America ਦੇ ਵਿੱਚ ਜਿੰਨਾ ਖਤਰਾ ਇਸ ਵੇਲੇ ਡਰੱਗ ਤੋਂ ਆ, ਹੋਰ ਕਿਸੇ ਚੀਜ਼ ਨੂੰ ਨਹੀਂ ਆ। ਇਸੇ ਤਰ੍ਹਾਂ ਜਿਹੜੀ ਕਾਊਂਟਰ ਇੰਟੈਲੀਜੈਂਸ ਆ, ਉਹਦੇ ਉੱਤੇ ਕੰਮ ਕਰਨਾ, ਉਹ ਸਾਰੇ ਕੰਮ ਛੱਡ ਕੇ ਮਤਲਬ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਦੇ 40% FBI ਵਾਲੇ ਸਿਰਫ ਇਮੀਗ੍ਰੇਸ਼ਨ ਦੇ ਉੱਤੇ ਲੱਗੇ ਆ। ਬਹੁਤ ਵੱਡਾ ਸੰਕਟ ਆ। ਦੂਜਾ, ਜਿਹੜੇ ਬਹੁਤ ਸਾਰੇ ਏਜੰਟ ਨੇ ਉਹਨਾਂ ਦਾ ਮਨੋਬਲ ਡਿੱਗਿਆ ਪਿਆ ਇਸ ਵੇਲੇ। FBI ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀਆਂ ਸਕਿੱਲਸ ਅਸੀਂ ਸਿੱਖੀਆਂ, ਸਾਡੀਆਂ ਜਿਹੜੀਆਂ ਯੋਗਤਾਵਾਂ ਨੇ, ਉਹਦੀ ਤਾਂ ਵਰਤੋਂ ਹੀ ਨਹੀਂ ਕੀਤੀ ਜਾ ਰਹੀ, ਉਹ ਤੇ ਵੇਸਟ ਕੀਤੀਆਂ ਜਾ ਰਹੀਆਂ। ਔਰ ਜਿੱਦਾਂ ਨੈਸ਼ਨਲ ਸਿਕਿਉਰਿਟੀ ਹੈਗੀ ਆ, ਉਹ ਸਾਰੀ ਦੀ ਸਾਰੀ ਨਿਗਲੈਕਟ ਹੋ ਰਹੀ, ਉਹ ਇੱਕ ਪਾਸੇ ਰੱਖ ਕੇ ਸਾਡਾ ਕੰਮ ਹੀ ਇਹ ਰਹਿ ਗਿਆ ਕਿ ਜਿੰਨੇ ਬੰਦੇ ਫੜ ਸਕਦੇ ਆ ਤੇ ਆਈਸ ਦੇ ਨਾਲ ਕੰਮ ਕਰਕੇ ਫੜਾ ਸਕਦੇ ਆ, ਉਹ ਕੰਮ ਕਰੋ।
ਦੂਜਾ, FBI ਦੇ ਡਾਇਰੈਕਟਰ ਕੈਸ਼ ਪਟੇਲ, ਜਿਹੜੇ ਟਰੰਪ ਦੇ ਅੰਡਰ ਅਪੁਆਇੰਟ ਹੋਏ ਆ, ਉਹਨਾਂ ਨੇ ਬਹੁਤ ਸਾਰੇ ਜਿਹੜੇ ਸੀਨੀਅਰ ਏਜੰਟ ਸੀ FBI ਦੇ ਵਿੱਚ, ਉਹਨਾਂ ਨੂੰ ਜਾਂ ਤਾਂ ਰੀਅਸਾਈਨ ਕਰ ਦਿੱਤਾ ਜਾਂ ਉਹਨਾਂ ਨੂੰ ਫਾਇਰ ਕਰ ਦਿੱਤਾ, ਨੌਕਰੀ ਤੋਂ ਕੱਢ ਦਿੱਤਾ। ਮੰਨਿਆ ਇਹ ਵੀ ਜਿਹੜਾ ਬੰਦਾ ਟਰੰਪ ਦੇ ਨਾਲ ਲਾਇਲ ਨਹੀਂ ਜਾਂ ਰਾਸ਼ਟਰਪਤੀ ਟਰੰਪ ਦੇ ਏਜੰਡੇ ਜਾਂ ਪਾਲਿਸੀ ਦੇ ਨਾਲ ਉਹ ਵਫਾਦਾਰ ਨਹੀਂ ਆ, ਉਹ ਅਸੀਂ ਨਹੀਂ ਰੱਖਣੇ। ਹੁਣ ਕੰਟਰੋਵਰਸੀ ਉਸ ਫਾਇਰਿੰਗ ਦੇ ਉੱਤੇ ਵੀ ਹੋਈ ਹੈ। ਕੈਸ਼ ਪਟੇਲ ਨੇ ਜਦੋਂ ਤਿੰਨ ਏਜੰਟ ਫਾਇਰ ਕੀਤੇ ਆ, ਜਿਨ੍ਹਾਂ ਨੇ ਜਿਹੜਾ ਫੋਨ ਰੈਕੋਰਡ ਸੀਗਾ ਰਿਪਬਲਿਕਨ ਲਾਅ ਮੇਕਰ ਦਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਸੀ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ, ਜਿਹੜੀ 2020 ਵਾਲੇ ਕੇਸ ਦੇ ਵਿੱਚ। ਇਹਦੇ ਤੋਂ ਬਾਅਦ ਜਿਹੜੇ ਲਾਅ ਮੇਕਰ ਸੀਗੇ, ਉਹ ਸਸਪੈਕਟ ਵੀ ਨਹੀਂ ਸੀਗੇ। ਹੁਣ ਜ਼ਿਆਦਾ ਜਿਹੜੇ FBI ਦੇ ਹੋਰ ਏਜੰਟਸ ਨੇ, ਉਹਨਾਂ ਨੂੰ ਨੈਸ਼ਨਲ ਗਾਰਡ ਦੀ ਹੈਲਪ ਕਰਨ ਦੇ ਲਈ ਸ਼ਿਕਾਗੋ ਦੇ ਵਿੱਚ ਵੀ ਭੇਜਿਆ ਗਿਆ, ਪੋਰਟਲੈਂਡ ਦੇ ਵਿੱਚ ਵੀ ਭੇਜਿਆ ਗਿਆ, ਵਾਸ਼ਿੰਗਟਨ DC ਦੇ ਵਿੱਚ ਭੇਜਿਆ ਗਿਆ ਕਿ ਤੁਸੀਂ ਲੋਕਲ ਕ੍ਰਾਈਮ ਦੇ ਨਾਲ ਲੜੋ ਜਾਂ ਉੱਥੇ ਦੀਆਂ ਜਿਹੜੀਆਂ ਫੈਡਰਲ ਬਿਲਡਿੰਗਸ ਨੇ, ਉਹਨਾਂ ਨੂੰ ਪ੍ਰੋਟੈਕਟ ਕਰੋ ਜਿੰਨਾ ਕਰ ਸਕਦੇ ਆ। ਏਜੰਟਸ ਜਿਹੜੇ ਨੇ, ਉਹ ਜ਼ਿਆਦਾ ਕੰਮ ਕਰ ਰਹੇ। ਉਹ ਵਾਸ਼ਿੰਗਟਨ DC ਦੇ ਵਿੱਚ ਕਈ ਸੈਂਕੜੇ ਜਿਹੜੇ ਏਜੰਟਸ ਨੇ, ਇਹ ਵੀ ਕੁਝ ਜਿਹੜੇ ਈਵਨ ਐਂਟੀ ਟੈਰਰਿਜ਼ਮ ਵਾਲੇ ਨੇ ਜਾਂ ਸਾਈਬਰ ਯੂਨਿਟਸ ਵਾਲੇ ਨੇ, ਦਿਨ ਰਾਤ ਕੰਮ ਕਰ ਰਹੇ ਆ ਉਸ ਡਿਮਾਂਡ ਦੇ ਉੱਤੇ ਕਿ ਰਾਸ਼ਟਰਪਤੀ ਟਰੰਪ ਦੀ ਪੁਲਿਸਿੰਗ ਦੀ ਡਿਮਾਂਡ ਆ। ਤੇ ਜਿਹੜੀ ਦੂਜੀਆਂ ਇਨਵੈਸਟੀਗੇਸ਼ਨ ਨੇ, ਉਹ ਸਾਰੀਆਂ ਦੀਆਂ ਸਾਰੀਆਂ ਕਿਸੇ ਨਾ ਕਿਸੇ ਪਾਸੋਂ ਥੱਲੇ ਜਾ ਰਹੀਆਂ ਤੇ ਵੱਡਾ ਸੰਕਟ ਇਸ ਵੇਲੇ ਇਹ ਪੈਦਾ ਹੋਇਆ ਆ ਕਿ FBI ਦਾ ਕੰਮ ਕੀ ਆ ਤੇ ਇਹ ਇਸ ਵੇਲੇ ਕਰ ਕੀ ਰਹੀ ਆ। ਜੇ ਇਮੀਗ੍ਰੇਸ਼ਨ ਵਾਲੇ ਪਾਸੇ ਇਹ ਜ਼ਿਆਦਾ ਕੰਮ ਕਰ ਰਹੇ ਆ, ਤਾਂ ਜਿੱਥੇ ਕੰਮ ਨਹੀਂ ਕਰ ਰਹੇ ਉਹਦੇ ਉੱਤੇ ਅਸਰ ਕੀ ਪਊਗਾ ਤੇ ਉੱਥੇ ਕੌਣ ਕੰਮ ਕਰ ਰਿਹਾ। ਅਗਲੀ ਗੱਲਬਾਤ ਇਹ ਆ ਕਿ America ਦਾ ਜਿਹੜਾ ਡਿਫੈਂਸ ਡਿਪਾਰਟਮੈਂਟ ਆ, ਯਾਨੀ ਪੈਂਟਾਗਨ, ਪੈਂਟਾਗਨ ਨੇ ਅਸਲ 'ਚ 300 ਦੇ ਕਰੀਬ ਮੁਲਾਜ਼ਮਾਂ, ਉਹ ਮੁਲਾਜ਼ਮ ਜਿਨ੍ਹਾਂ ਦੇ ਵਿੱਚ ਕੁਝ ਫੌਜੀ ਵੀ ਆ, ਕੁਝ ਸਿਵਿਲੀਅਨ ਵੀ ਆ, ਕੁਝ ਕੰਟਰੈਕਟਰਸ ਵੀ ਆ, ਉਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਆ। ਇਹ ਕਿਸ ਗੱਲ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਆ? ਕਿਉਂਕਿ ਜਿਨ੍ਹਾਂ ਲੋਕਾਂ ਨੇ ਚਾਰਲੀ ਕ੍ਰਿਕ ਦੀ ਮੌਤ ਤੋਂ ਬਾਅਦ ਆਨਲਾਈਨ ਜੋ ਕੁਝ ਪੋਸਟ ਕੀਤਾ ਆ, ਉਹਦੇ ਸਬੰਧ ਦੇ ਵਿੱਚ ਇਹਨਾਂ ਦੀ ਪੁਣਛਾਣ ਕੀਤੀ ਜਾ ਰਹੀ ਹੈ, ਇਹਨਾਂ ਦੀ ਛਾਣਬੀਣ ਕੀਤੀ ਜਾ ਰਹੀ ਹੈ। ਕੁਝ ਜਿਹੜੇ ਇਹ ਲੋਕ ਨੇ, ਉਹਨਾਂ ਨੇ ਮਜ਼ਾਕ ਉਡਾਇਆ ਜਾਂ ਚਾਰਲੀ ਕ੍ਰਿਕ ਦੀ ਆਲੋਚਨਾ ਕੀਤੀ, ਆਨਲਾਈਨ ਉਹਦੇ ਮੌਤ ਬਾਰੇ ਇਹੋ ਜਿਹੇ ਕਮੈਂਟ ਕੀਤੇ ਜਿਹੜੇ ਨਹੀਂ ਕਰਨੇ ਚਾਹੀਦੇ ਸੀ। ਪੈਂਟਾਗਨ ਇਹ ਕਹਿੰਦਾ ਆ ਕਿ ਇਹ ਕਮੈਂਟ ਅਨਪ੍ਰੋਫੈਸ਼ਨਲ ਆ ਤੇ ਇਹ ਅਸਲ ਦੇ ਵਿੱਚ ਡਿਸਰਿਸਪੈਕਟਫੁਲ ਨੇ, ਜਿਹੜੇ ਲੋਕ ਮਿਲਟਰੀ ਦੇ ਵਿੱਚ ਕੰਮ ਕਰਦੇ ਆ ਉਹਨਾਂ ਦੇ ਲਈ ਇਹ ਕਮੈਂਟ ਨਹੀਂ ਕਰਨੇ ਚਾਹੀਦੇ ਸੀ। ਹੁਣ ਇਨਵੈਸਟੀਗੇਸ਼ਨ ਦਾ ਕਿਹਨੇ ਆਰਡਰ ਦਿੱਤਾ? ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਤੇ ਉਹਨਾਂ ਦੇ ਜਿਹੜੇ, ਕਿਉਂਕਿ ਪੀਟ ਹੈਗਸੈਥ ਰਾਸ਼ਟਰਪਤੀ ਟਰੰਪ ਦੇ ਬਹੁਤ ਨੇੜੇ ਆ, ਤੇ ਉਹ ਇਹ ਕਹਿੰਦੇ ਆ ਕਿ ਕਰਿਕ ਨੂੰ ਮੌਕ ਕਰਨਾ ਮਤਲਬ ਸਿੱਧਾ ਸਿੱਧਾ ਇੱਕ ਬਗਾਵਤ ਆ, ਜਿਹੜੀ ਤੁਸੀਂ ਸਹੁੰ ਚੁੱਕਦੇ ਆ, ਮਿਲਟਰੀ ਮੈਂਬਰ ਜਿਹੜੀ ਸਹੁੰ ਚੁੱਕਦੇ ਆ ਉਹਦੀ। ਹੁਣ ਇਹ ਆ ਕੰਟਰੋਵਰਸ਼ੀਅਲ ਇਸ ਕਰਕੇ, ਆਲੋਚਕ ਇਹ ਕਹਿ ਰਹੇ ਆ ਕਿ ਪੈਂਟਾਗਨ ਨੂੰ ਪੋਲੀਟੀਕਲੀ ਨਿਊਟਰਲ ਹੋਣਾ ਚਾਹੀਦਾ।
ਨਾ ਕਿ ਲੋਕਾਂ ਨੂੰ ਇਸ ਆਧਾਰ ਦੇ ਉੱਤੇ ਸਜ਼ਾ ਦੇਣੀ ਚਾਹੀਦੀ ਆ ਕਿ ਉਹਨਾਂ ਦੀ ਕਿਸੇ ਰਾਜਨੀਤਿਕ ਫਿਗਰ ਬਾਰੇ ਰਾਏ ਕੀ ਆ। ਮਤਲਬ ਇੱਕ ਲੀਡਰ ਨੂੰ ਹੋ ਸਕਦਾ ਮਿਲਟਰੀ ਵਾਲੇ ਚੰਗਾ ਸਮਝਣ, ਦੂਜੇ ਨੂੰ ਮਾੜਾ ਸਮਝਣ, ਉਹ ਕਹਿ ਵੀ ਸਕਦੇ ਆ। ਇਸ ਆਧਾਰ ਦੇ ਉੱਤੇ ਉਹਨਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ। ਪੀਟ ਹੈਗਸੈਥ ਇਹ ਕਹਿੰਦੇ ਆ ਜਿਹੜਾ ਮਤਲਬ ਹੁਣ ਜੋ ਕੁਝ ਲੋਕਾਂ ਨੂੰ ਚਿੰਤਾ ਇਹ ਆ ਕਿ ਪੀਟ ਹੈਗਸੈਥ ਅਸਲ ਦੇ ਵਿੱਚ ਜਿਹੜੀ ਇਹ ਮਿਲਟਰੀ ਆ ਉਹਨੂੰ ਇੱਕ ਪੋਲੀਟੀਕਲ ਟੂਲ ਵਜੋਂ ਵਰਤ ਰਹੇ ਆ, ਵੀ ਉਹ ਰਾਜਨੀਤਿਕ ਤੌਰ ਤੇ ਜਿਸ ਤਰ੍ਹਾਂ ਸ਼ਾਸਨ ਕਰਨ ਵਾਲੀ ਸਰਕਾਰ ਚਾਹੁੰਦੀ ਆ ਉਸੇ ਤਰੀਕੇ ਨਾਲ ਵਰਤਿਆ ਜਾ ਰਿਹਾ। ਹੁਣ ਤੱਕ ਕੀਤਾ ਕੀ ਆ, ਲਗਭਗ 128 ਸਰਵਿਸ ਮੈਂਬਰ, 158 ਸਿਵਲੀਅਨ EMPLOYEES, ਉਹਨਾਂ ਨੂੰ ਇਨਵੈਸਟੀਗੇਟ ਕੀਤਾ ਗਿਆ। ਜਿਹੜੇ 26 ਜਾਣੀ ਕਿ ਸੋਲਜਰਸ ਨੇ, ਉਹਨਾਂ ਨੂੰ ਜਿਹੜੇ ਅਫੀਸ਼ੀਅਲ ਉਹਨਾਂ ਦੇ ਰਿਕਾਰਡ ਦੇ ਉੱਤੇ ਕਹਿ ਲਓ ਕਿ ਮਾੜੇ ਨੰਬਰ ਦਿੱਤੇ ਗਏ ਉਹਨਾਂ ਨੂੰ, ਰੀਪ੍ਰੀਮੈਂਡਸ, ਮਤਲਬ ਕਹਿ ਲਓ ਕਿ ਬੈਡ ਮਾਰਕਸ ਉਹਨਾਂ ਦੇ ਰੈਕੋਰਡ ਦੇ ਉੱਤੇ ਉਹ ਦਿੱਤੇ ਗਏ ਆ। ਤਿੰਨ ਜਣਿਆਂ ਨੂੰ ਸਜ਼ਾ ਦਿੱਤੀ ਗਈ ਆ, ਉਹਨਾਂ ਦੀ ਰੈਂਕ ਗਿਆ ਜਾਂ ਉਹਨਾਂ ਦੀ ਤਨਖਾਹ ਗਈ ਆ। ਤਿੰਨ ਜਣਿਆਂ ਨੂੰ ਮਿਲਟਰੀ ਚੋਂ ਰਿਮੂਵ ਕਰ ਦਿੱਤਾ, ਦੋ ਸਿਵਿਲੀਅਨ ਜਿਹੜੇ ਆ ਉਹ ਫਾਇਰ ਕਰ ਦਿੱਤੇ। ਹੁਣ ਮਿਲਟਰੀ ਲਾ ਇਹ ਕਹਿੰਦਾ ਆ ਕਿ ਸੋਲਜਰਸ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕਰ ਸਕਦੇ ਜਾਂ ਜਿਹੜੇ ਉਸ ਕਿਸਮ ਦੇ ਕਮੈਂਟ ਨੇ ਜਿਹੜੇ ਉਸ ਅਨੁਸ਼ਾਸਨ ਨੂੰ ਤੋੜਦੇ ਆ ਉਹ ਨਹੀਂ ਹੋਣੇ ਚਾਹੀਦੇ। ਹੁਣ ਪੀਟ ਹੈਗਸੈਥ ਆਪਣੇ ਆਪ ਦੇ ਵਿੱਚ ਕਈ ਵਾਰੀ ਉਹਨਾਂ ਨੇ ਮਜ਼ਾਕ ਉਡਾਇਆ ਟੀਵੀ ਦੇ ਉੱਤੇ, ਜਿਹੜਾ ਅਟੈਕ ਪਾਲ ਪੈਲੋਸੀ ਦੇ ਉੱਤੇ, ਨੈਂਸੀ ਪੈਲੋਸੀ ਦੇ ਘਰ ਵਾਲੇ ਦੇ ਉੱਤੇ ਹੋਇਆ ਸੀ। ਪਰ ਹੁਣ ਜਿਹੜੀ ਉਹ ਦੂਜਿਆਂ ਨੂੰ ਇਸ ਕਰਕੇ ਕਿਹਾ ਤੇ ਜਾ ਰਿਹਾ ਵੀ ਜੇ ਤੁਸੀਂ ਜੋ ਕਰ ਸਕਦੇ, ਜੇ ਦੂਜੇ ਕਰਦੇ ਤੇ ਤੁਹਾਨੂੰ ਇਤਰਾਜ਼ ਕਿਉਂ ਆ? ਜੇ ਪੀਟ ਹੈਗਸੈਥ ਟੀਵੀ ਦੇ ਉੱਤੇ ਆ ਕੇ ਨੈਂਸੀ ਪੈਲੋਸੀ ਦੇ ਪਤੀ ਪਾਲ ਪੈਲੋਸੀ ਦੇ ਉੱਤੇ ਹੋਏ ਹਮਲੇ ਦਾ ਮਜ਼ਾਕ ਉਡਾ ਸਕਦਾ ਤੇ ਦੂਜਾ ਵਿਅਕਤੀ ਕਿਸੇ ਹੋਰ ਦਾ ਮਜ਼ਾਕ ਉਡਾਉਂਦਾ ਤੇ ਫਿਰ ਉਹਨੂੰ ਸਜ਼ਾ ਕਿਉਂ ਦਿੱਤੀ ਗਈ ਹੈ? ਸੋ ਇਹ ਹਿਪੋਕ੍ਰੇਸੀ ਇਹਨੂੰ ਦੱਸਿਆ ਜਾ ਰਿਹਾ ਵੀ ਇਹ ਦੋਗਲਾਪਨ ਆ ਅਸਲ ਦੇ ਵਿੱਚ। ਪਰ ਇਹ ਸਾਰੇ ਕੁਝ ਦੇ ਨਾਲ ਇੱਕ ਰਾਜਨੀਤਿਕ ਤਣਾਅ ਬਣਿਆ ਆ। ਕੁਝ ਡੈਮੋਕ੍ਰੈਟਸ ਇਹ ਕਹਿੰਦੇ ਆ ਕਿ ਪੈਂਟਾਗਨ ਨੂੰ ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਤੇ ਉਹਦੇ ਸਾਥੀਆਂ ਨੂੰ ਪ੍ਰੋਟੈਕਟ ਕਰਨ ਦੇ ਲਈ ਤੇ ਉਹਨਾਂ ਦੇ ਵਿਰੋਧੀਆਂ ਨੂੰ ਦਬਾਉਣ ਦੇ ਲਈ ਵਰਤਿਆ ਜਾ ਰਿਹਾ, ਨਾ ਕਿ ਕੋਈ ਫੇਅਰਨੈਸ ਆ ਜਾਂ ਕੋਈ ਸੰਵਿਧਾਨਕ ਗੱਲਬਾਤ ਆ। ਮਤਲਬ ਜਿਹੜੀ ਇਹ ਚੀਜ਼ਾਂ ਨੇ ਇਹ ਨਿਊਟਰਲ ਹੋਣੀਆਂ ਚਾਹੀਦੀਆਂ, ਕੋਈ ਬੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ। ਜਿਹੜੇ ਕਾਨੂੰਨਨ ਮਾਹਰ ਨੇ ਕਾਨੂੰਨ ਦੇ, ਉਹ ਇਹ ਕਹਿੰਦੇ ਆ ਕਿ ਜਿਹੜੇ ਸਾਬਕਾ ਜਨਰਲਸ ਨੇ ਕਿ ਇਸ ਲਾਰਜ ਸਕੇਲ ਦੇ ਉੱਤੇ ਜਿਹੜੀਆਂ ਇਨਵੈਸਟੀਗੇਸ਼ਨ ਹੁੰਦੀਆਂ ਸੋਸ਼ਲ ਮੀਡੀਆ ਦੇ ਕਮੈਂਟਸ, ਇਹ ਆਮ ਤੌਰ ਦੇ ਉੱਤੇ ਇਦਾਂ ਹੁੰਦੀਆਂ ਨਹੀਂ ਕਿ ਸੋਸ਼ਲ ਮੀਡੀਆ ਦੇ ਕਮੈਂਟ ਦੇ ਉੱਤੇ ਹੋਵੇ, ਪਰ ਇਹਦੇ ਨਾਲ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਆ ਉਹ ਵੀ ਉਹਦੇ ਉੱਤੇ ਵੀ ਅਸਰ ਪੈਂਦਾ। ਤੇ ਮੁੱਕਦੀ ਗੱਲ ਇਹ ਆ ਕਿ ਪੈਂਟਾਗਨ ਇਹ ਕਹਿੰਦਾ ਕਿ ਅਸਲ ਦੇ ਵਿੱਚ ਇਹ ਰਿਸਪੈਕਟ ਤੇ ਪ੍ਰੋਫੈਸ਼ਨਲਿਜ਼ਮ ਦਾ ਮਾਮਲਾ ਆ, ਤੇ ਕ੍ਰਿਟਿਕ ਕਹਿੰਦੇ ਆ ਕਿ ਇਹ ਅਸਲ ਦੇ ਵਿੱਚ ਜਿਹੜੀ ਰਾਸ਼ਟਰਪਤੀ ਟਰੰਪ ਦੇ ਨਾਲ ਜਿਸ ਵਿਅਕਤੀ ਦੀ ਵਫਾਦਾਰੀ ਆ ਉਹ ਸਹੀ ਆ, ਦੂਜਾ ਗਲਤ ਆ, ਸੰਵਿਧਾਨ ਦੇ ਨਾਲ ਵਫਾਦਾਰੀ ਹੋਣੀ ਚਾਹੀਦੀ ਆ, ਉਹਨੂੰ ਇੱਥੇ ਕੰਸੀਡਰ ਨਹੀਂ ਕੀਤਾ ਜਾ ਰਿਹਾ।
ਅਗਲੀ ਗੱਲਬਾਤ ਸ਼ਟਡਾਊਨ ਬਾਰੇ। ਸ਼ਟਡਾਊਨ ਲਗਾਤਾਰ ਜਾਰੀ ਹੈ ਤੇ ਇਹਦੇ ਵਿੱਚ ਕਈ ਕੰਮਾਂ ਕਾਜਾਂ ਦੇ ਉੱਤੇ ਅਸਰ ਪੈ ਰਿਹਾ। ਕੱਲ੍ਹ ਆਪਾਂ ਫਲਾਈਟਾਂ ਦਾ ਜ਼ਿਕਰ ਕੀਤਾ ਸੀ। ਹੁਣ ਖਬਰ ਇਹ ਆ ਕਿ America ਦੇ ਇਸ ਸ਼ਟਡਾਊਨ ਦਾ ਅਸਰ ਬਹੁਤ ਸਾਰੀਆਂ ਜਿਹੜੀਆਂ ਏਜੰਸੀਜ਼ ਨੇ, ਜਿਵੇਂ ਬਿਊਰੋ ਆਫ ਲੇਬਰ ਸਟੈਟਿਸਟਿਕਸ ਆ, ਉਹਨਾਂ ਨੇ ਅਫੀਸ਼ੀਅਲ ਡਾਟਾ ਰਿਲੀਜ਼ ਕਰਨਾ ਬੰਦ ਕਰ ਦਿੱਤਾ ਜੌਬ ਬਾਰੇ, ਇਨਫਲੇਸ਼ਨ ਬਾਰੇ ਜਾਂ ਗਰੋਥ ਬਾਰੇ। ਹੁਣ ਕਿਉਂਕਿ ਕੰਮ ਕਰ ਰਹੇ ਆ, ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ ਲੋਕਾਂ ਨੂੰ। 7.5 ਲੱਖ ਦੇ ਕਰੀਬ ਫੈਡਰਲ ਮੁਲਾਜ਼ਮ America ਦੇ ਵਿੱਚ ਬਿਨਾਂ ਤਨਖਾਹ ਤੋਂ ਕੰਮ ਕਰ ਰਿਹਾ, ਫਰਲੋ ਦੇ ਉੱਤੇ ਆ ਇਸ ਵੇਲੇ। ਅੱਗੇ ਹੁੰਦਾ ਕਿ ਚਲੋ ਆਸ ਹੁੰਦੀ ਹੈ, ਜਿੰਨਾ ਦਿਨ ਸ਼ਟਡਾਊਨ ਨਹੀਂ ਖੁੱਲਦਾ ਓਨਾ ਦਿਨ ਤਨਖਾਹ ਨਹੀਂ ਮਿਲੂਗੀ, ਪਰ ਇਹ ਆ ਵੀ ਰਾਸ਼ਟਰਪਤੀ ਟਰੰਪ ਨੇ ਪਿਛਲੇ ਦਿਨਾਂ ਦੇ ਵਿੱਚ ਕਹਿ ਦਿੱਤਾ ਵੀ ਉਸ ਤੋਂ ਬਾਅਦ ਵੀ ਇੱਕ ਪ੍ਰੋਸੀਜਰ ਆ, ਜਾਣੀ ਕਾਂਗਰਸ ਉਹਨੂੰ ਫੇਰ ਬਜਟ ਨੂੰ ਪਾਸ ਕਰੂਗੀ ਤੇ ਫੇਰ ਜਾ ਕੇ ਉਹਨਾਂ ਨੂੰ ਤਨਖਾਹ ਮਿਲੂਗੀ, ਆਟੋਮੈਟਿਕਲੀ ਤਨਖਾਹ ਨਹੀਂ ਮਿਲਣੀ। ਅਰਥ ਸ਼ਾਸਤਰੀ ਕਨਫਿਊਜ਼ਡ ਨੇ ਇਸ ਵੇਲੇ। ਇਹਨਾਂ ਰਿਪੋਰਟਾਂ ਤੋਂ ਬਿਨਾਂ ਜਿਹੜੇ ਅਰਥ ਸ਼ਾਸਤਰੀ ਨੇ, ਉਹਨਾਂ ਨੂੰ ਇਕਨੋਮੀ ਬਾਰੇ, ਆਰਥਿਕਤਾ ਬਾਰੇ ਕੁਝ ਪਤਾ ਹੀ ਨਹੀਂ ਲੱਗਦਾ ਵੀ ਇਕਨੋਮੀ ਕਿੱਦਾਂ ਹੋ ਰਹੀ ਹੈ, ਗਰੋ ਹੋ ਰਹੀ ਆ, ਇਹ ਸਲੋ ਆ ਜਾਂ ਇਹ ਕਿਸੇ ਮੁਸੀਬਤ ਦੇ ਵਿੱਚ ਆ। ਪ੍ਰਾਈਵੇਟ ਡਾਟੇ ਨੂੰ ਜਿਹੜਾ ਉਧਰਲੇ ਪਾਸੇ ਵਰਤੋਂ ਕੀਤੀ ਜਾ ਰਹੀ। ਐਕਸਪਰਟ ਇਸ ਵੇਲੇ ਪ੍ਰਾਈਵੇਟ ਸੋਰਸਸ ਜਿਵੇਂ ਹੁੰਦੇ, ਉਹਨਾਂ ਵੱਲੋਂ ਜਾ ਰਹੇ ਆ। ਪ੍ਰਾਈਵੇਟ ਸੋਰਸਸ ਕਿਹੜੇ ਹੁੰਦੇ? ਵੀ ਕ੍ਰੈਡਿਟ ਕਾਰਡ ਦੀ ਜਿਹੜੀ ਸਪੈਂਡਿੰਗ ਕਿੰਨੀ ਹੋ ਰਹੀ, ਕਿੱਥੇ ਹੋ ਰਹੀ, ਪੇ ਚੈੱਕਸ ਕਿੱਦਾਂ ਆ, ਰੈਸਟੋਰੈਂਟ ਦੇ ਉੱਤੇ ਕਿੰਨੀ ਰਿਜ਼ਰਵੇਸ਼ਨ ਆ, ਟੂਰਿਸਟ ਕਿੰਨੇ ਆਏ ਆ, ਉੱਥੋਂ ਇਕਨੋਮੀ ਬਾਰੇ ਪਤਾ ਲੱਗ ਰਿਹਾ। ਜਿਹੜੇ ਅਧਿਕਾਰਤ ਅੰਕੜੇ ਹੁੰਦੇ ਆ, ਇਹ ਜਿਹੜਾ ਇਹ ਲੇਬਰ ਡਿਪਾਰਟਮੈਂਟ ਦੱਸਦਾ ਆ, ਉਹਦੇ ਤੋਂ ਬਹੁਤ ਕੁਝ ਪਤਾ ਲੱਗ ਜਾਂਦਾ। ਇਸ ਵੇਲੇ ਬੇਰੁਜ਼ਗਾਰੀ ਕੀ ਆ, ਅਸਲ ਦੇ ਵਿੱਚ ਹੋ ਕੀ ਰਿਹਾ, ਕੱਲ੍ਹ ਨੂੰ ਕੀ ਹੋਣਾ। ਜਿਹੜਾ ਬਿਜ਼ਨਸ ਆ, ਜਿਹੜਾ ਇਨਵੈਸਟਰ ਆ, ਉਹਨੇ ਉਹ ਸਾਰਾ ਕੁਝ ਦੇਖ ਕੇ ਇਨਵੈਸਟਮੈਂਟ ਕਰਨੀ ਹੁੰਦੀ। ਲੋਕਾਂ ਨੇ ਪੈਸਾ ਉਹਨੂੰ ਦੇਖ ਕੇ ਖਰਚਣਾ ਹੁੰਦਾ। ਜਿਹੜੇ ਟੌਪ ਦੀਆਂ ਕੰਪਨੀਆਂ ਨੇ, ਉਹ ਇਹਨੂੰ ਆਧਾਰ ਬਣਾਉਂਦੀਆਂ। ਹੁਣ ਉੱਥੇ ਉਹ ਆਧਾਰ ਹੈ ਨਹੀਂ, ਕਿਉਂਕਿ ਉਹ ਬੰਦੇ ਨਹੀਂ ਕੰਮ ਕਰ ਰਹੇ, ਤੇ ਫਿਰ ਕੀਤਾ ਕੀ ਜਾ ਰਿਹਾ ਵੀ ਜਿਹੜੇ ਇਸ ਤਰ੍ਹਾਂ ਦੇ ਅੰਕੜੇ ਆ, ਉਹਨਾਂ ਦੇ ਉੱਤੇ ਅੰਦਾਜ਼ੇ ਲਾਏ ਜਾ ਰਹੇ ਆ, ਜਿਹੜੀ ਕਿ ਇੱਕ ਚਿੰਤਾ ਵਾਲੀ ਗੱਲ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।